So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ। ਦੋਸਤੋ, ਅੱਜ ਆਪਾਂ ਥੋੜੇ ਜਿਹੇ ਗੰਦੇ ਜਿਹੇ ਹੋਏ ਪਏ ਕਿਉਂਕਿ ਅੱਜ ਇੱਟਾਂ ਚੜਾ ਕੇ ਹਟੇ ਆਪਾਂ, ਮਤਲਬ ਚੜਾਉਂਦੇ ਪਏ ਹਜੇ। ਇੰਨੀਆਂ ਗਾਇਸ ਹਜੇ ਪਈਆਂ ਨੇ। ਲਓ ਗਾਇਸ, ਪਾਣੀ ਪੀਣ, ਪਾਣੀ ਬ੍ਰੇਕ ਆ।
ਪਾਣੀ ਬ੍ਰੇਕ, ਵਾਟਰ ਬ੍ਰੇਕ। ਗਾਇਸ, ਇਹ ਤਾਂ 10 11 ਵਜੇ ਉੱਠ ਕੇ ਲੱਗਿਆ ਵਾ, ਅਸੀਂ 7 ਵਜੇ ਦੇ ਲੱਗੇ ਹੋਏ ਆ ਕੰਮ ਨੂੰ।
ਤੁਸੀਂ ਕੀਤਾ?
ਅਸੀਂ ਸਾਰਾ ਉੱਤੇ ਉਹ ਬੰਨੀਆਂ ਬਣਾਈਆਂ। ਚੜ ਗਈ ਤੇਰੇ ਤਾਂ ਉੱਪਰ।
ਬੋਲੋ। ਹਾਂਜੀ, ਠੀਕ ਆ। ਚੱਲ ਫੜਾ ਓਏ।
ਉੱਪਰ ਅਸੀਂ ਸਾਰਾ ਪਹਿਲਾਂ ਪਾਣੀ ਲਾਇਆ, ਬੰਨੀਆਂ ਬਣਾਈਆਂ, ਪਾਪਾ ਨੇ ਇੱਟ ਸਾਰੀ ਘੜੀ। ਤੇ ਉਹ ਤੋਂ ਬਾਅਦ ਚੋਂ ਮੈਂ ਫਿਰ ਨੀਚੇ ਆ ਗਈ, ਰੋਟੀ ਬਣਾਈ।
ਫਿਰ ਮੈਂ ਹੁਣ ਉੱਠ ਕੇ ਗਿਆ, ਫਿਰ ਮੈਂ ਲੱਗ ਗਿਆ।
ਗਾਇਸ, ਖੁਸ਼ੀ ਦੀ ਗੱਲ, ਰੀਤਾ ਸਾਡਾ ਸਕੂਲੇ ਗਿਆ ਹੈ।
ਆਹੋ ਗਾਇਸ, ਆ ਦੇਖੋ ਬੰਦਾ ਬੈਠਾ ਵਾ। ਤੇ ਗਾਇਸ, ਇੱਕ ਪਾਪਾ ਸਾਡਾ ਉੱਤੇ ਆ। ਹੁਣ ਗਾਇਸ ਇੱਟਾਂ ਚੱਕਦੇ ਆ ਵਧੀਆ। ਇੱਕ ਮਿੰਟ, ਮੈਂ ਸਰਫ ਦਾ ਡੱਬਾ ਚੱਕ ਕੇ ਲਿਆਇਆ।
ਜਾ ਪਹਿਲਾਂ ਡੱਬਾ ਚੱਕ ਲੈ ਸਰਫ ਵਾਲਾ।
ਇਹ ਦੋਸਤੋ, ਰੇਤਾ ਵੀ ਇਕੱਠਾ ਕਰਨਾ ਹੈ।
ਯਾਰ, ਕੂੜੇ ਵਾਲਾ ਕੂੜਾ ਹੀ ਨਹੀਂ ਲੈ ਕੇ ਜਾਂਦਾ ਗਾ। ਆਦੇ ਗਾਇਸ, ਇਹਨਾਂ ਨੇ ਸਾਰੀ ਇੱਟ ਇੱਥੋਂ ਚੱਕੀ ਆ।
ਇੱਥੋਂ ਚੱਕੇ ਗਏ ਇੱਥੋਂ। ਆ ਫੜ ਤੂੰ।
ਮੈਂ ਕਰਦੀ ਆ ਸਾਰਾ ਇੰਟਰੋਡਿਊਸ। ਗਾਇਸ, ਇਹਨਾਂ ਨੇ ਆ ਸਾਰੀ ਇੱਟ ਇੱਥੋਂ ਚੱਕ ਕੇ ਤੇ ਉੱਪਰ ਲੈ ਗਏ ਹੋਏ ਨੇ। ਉਹ ਤਾਂ ਸਰਫ ਲਈ ਜਾਂਦਾ ਵਾ, ਸਰਫ ਦਾ ਬਾਲਟਾ ਇਹ।
ਚਲਾ ਫੜਾ ਓਏ, ਲਿਆ, ਕਿੱਥੇ ਰੱਖਣਾ ਹੈ?
Hello guys.
Hello.
ਹਾਂ ਦੇਖੋ ਵਿਚਾਰਾ ਗਰਮ ਗਰਮ, ਪੈਰਾਂ 'ਚ ਚੱਪਲਾਂ ਪਾ ਲਾ, ਪੈਰ ਫਟ ਜਾਣੇ ਆ। ਹੈਲੋ ਗਾਇਸ, ਆਹ ਬੰਦਾ ਅਸਲੀ ਦਿਹਾੜੀ ਵਾਲਾ।
ਨਾ, ਅੱਜ ਤਾਂ ਕੁਛ ਕੀਤਾ ਹੀ ਨਹੀਂ ਮਤਲਬ।
ਸਾਰਾ ਲਿਬੜਿਆ। ਤੁਹਾਡੇ ਨਾਲ ਸਾਰਿਆਂ ਨਾਲ, ਦੋਨਾਂ ਨਾਲ ਵੱਧ ਕੰਮ ਕੀਤਾ ਵਾ। ਇਹ ਤਾਂ ਸਵੇਰ ਦੇ 7 ਵਜੇ ਦੇ ਲੱਗੇ ਹੋਏ ਨੇ ਪਾਪਾ ਤਾਂ। ਤੂੰ 11 ਵਜੇ ਲੱਗਿਆ, ਇਹ 12 ਵਜੇ।
ਨਹੀਂ ਨਹੀਂ, ਮੈਂ ਆਇਆ।
ਇਹ ਨਹੀਂ ਨਹੀਂ, ਨੰਨਾ 10 ਵਜੇ ਲੱਗਿਆ, ਤੂੰ 11 ਵਜੇ। ਹਾਂ।
ਤੁਸੀਂ ਟਾਈਮ ਪੁੱਠਾ ਸਿੱਧਾ ਕਰੀ ਜਾਂਦੇ ਹੋ।
ਆਹੋ, ਮੈਨੂੰ ਪਤਾ ਨਹੀਂ ਸੀਗਾ। ਹਾਂ, ਆਜੋ ਗਾਇਸ, ਉੱਪਰ ਚੱਲਦੇ ਆਂ। ਦੇਖੋ ਇੱਥੇ ਆਪਾਂ ਸਟੋਰ ਬਣਾਉਣਾ ਵਾ। ਹੁਣ ਫੱਟੇ ਫੁੱਟੇ ਰੱਖਤੇ ਹਜੇ ਇਹਨਾਂ ਨੇ, ਹਜੇ ਲੈਂਟਰ ਖੁੱਲੂਗਾ, ਫਿਰ ਜਗ੍ਹਾ ਖੁੱਲ ਜੂਗੀ। ਆਹ ਦੇ ਪਾਣੀ ਲਗਾਤਾ ਸਾਰਾ। ਆਹ ਦੇ ਇੱਟ ਇੱਥੇ ਚੜਾਉਂਦੇ ਪਏ ਆ, ਇਹ ਸਾਰੀ ਇੱਟ ਉੱਪਰ ਚੜ ਗਈ ਐ। ਤੇ ਫਿਰ ਉੱਪਰ ਘਰ ਪਾਉਣਾ ਨਾ, ਉੱਪਰ ਤਿਆਰੀ ਕਰਨੀ ਐ, ਇੱਟ ਉੱਟ ਸਾਰੀ ਚੜਾ ਦੇਣੀ ਆ ਆਪਾਂ ਮਿਸਤਰੀ ਨੂੰ।
ਤੂੰ ਕਹਦੇ ਸੀ ਦੋ ਇੱਟ ਲੈ ਕੇ ਜਾਣੀ, ਤਿੰਨ ਲੈ ਕੇ ਜਾਣੀ, ਮੁੜ ਕੇ ਬੰਦਾ ਕਿਹਨੂੰ ਮਨਾ ਕਰੇ। ਨਾ ਹੋਊਗੀ ਥੱਲੇ ਤੇ ਨਾ।
ਆ ਇੱਧਰ ਜਗ੍ਹਾ ਕਿੱਥੇ ਛੱਡੀ ਐ? ਅੱਛਾ, ਪਾਈਪ ਕੱਢਣ ਲਈ ਛੱਡੀ ਐ। ਠੀਕ ਐ, ਤੇ ਇੱਧਰ ਪਾਣੀ ਲੱਗਿਆ ਹੋਇਆ ਵਾ। ਪਾਣੀ ਤਾਂ ਵਧੀਆ ਖੜ ਗਿਆ ਨਾ।
ਇਹ ਕੀ ਕਰ ਲਿਆ? ਇਹ ਕਿਵੇਂ ਸੱਟ ਲਈਆਂ ਇੱਟਾਂ? ਧਿਆਨ ਨਾਲ ਸਿੱਟੋ, ਧਿਆਨ ਨਾਲ ਕਰੋ ਕੰਮ।
ਧਿਆਨ ਨਾਲ ਸਿੱਟ ਕੇ।
ਆਹੋ, ਧਿਆਨ ਨਾਲ ਕੰਮ ਕਰੋ ਮਤਲਬ। ਆਹ ਵਾਲੇ ਏਸੀ ਪੱਟ ਕੇ ਹੁਣ ਆਪਾਂ ਦੋਨੇ ਕੰਪਰੈਸਰ ਉੱਪਰ ਰੱਖ ਦੇਣੇ ਆ। ਸਾਰਾ ਪਾਣੀ ਲਾਇਆ, ਬੰਨੀਆਂ ਮੈਂ ਬਣਾ ਕੇ ਸਵੇਰੇ ਨਾ। ਮੈਂ ਆਪਦਾ ਕੰਮ ਕਰਤਾ, ਹੁਣ ਇਹ ਆਪਦਾ ਕੰਮ ਕਰਨ ਲੱਗੇ ਹੋਏ ਆ। ਅੱਜ ਧੁੱਪ ਬਹੁਤ ਜ਼ਿਆਦਾ ਹੈ, ਮੇਰੀ ਚੁੰਨੀ ਵੀ ਥੱਲੇ ਰਹਿ ਗਈ। ਉੱਦਾਂ ਸਾਡੇ ਕੋਠੇ ਤੇ ਨਾ ਸਿੱਧੀ ਧੁੱਪ ਆਉਂਦੀ ਐ, ਚੜ੍ਹਦਾ ਸੂਰਜ। ਉਹ ਦੇਖੋ ਸੂਰਜ ਕਿੱਥੇ ਆ, ਕਿੱਥੇ ਆ? ਪਤਾ ਨਹੀਂ ਇੱਥੇ ਕੁ ਹੋਣਾ। ਉਹ ਦਿਸ ਗਿਆ, ਦਿਸ ਗਿਆ, ਦੇਖੋ ਤਾਂ। ਹੈਂ?
ਮੈਂ ਕਿਹਾ ਧੁੱਪ ਨਾਲ ਲੈਂਟਰ ਸੁੱਕਣਾ ਦਿਨਾਂ ਚ।
ਹਾਂ, ਧੁੱਪ ਨਾਲ ਤਾਂ ਛੇਤੀ ਸੁੱਕ ਜਾਣਾ। ਭਾਜੀ ਆਏ ਸੀਗੇ, ਕੀ ਕਹਿੰਦੇ?
ਵੇਖ ਕੇ ਗਿਆ ਸੀ ਪਾਣੀ ਦਾ।
ਕਿ ਪਾਣੀ ਠੀਕ ਹੈ? ਕੀ ਕਹਿੰਦੇ? ਹਾਂ, ਕਹਿ ਪੱਕ ਗਿਆ ਹੁਣ ਤਾਂ। ਉੱਦਾਂ ਤਾਂ ਲੈਂਟਰ ਉੱਦਾਂ ਤਾਂ ਪੱਕ ਗਿਆ। ਪਾਣੀ ਸਵੇਰੇ ਕਿੰਨਾ ਠੰਡਾ ਸੀ ਨਾ, ਹੁਣ ਐਨ ਗਰਮ ਗਰਮ ਪਿਆ ਪਾਣੀ। ਆਹ ਦੇਖ ਕਿੰਨਾ ਪਾਣੀ ਖੜਾ ਵਾ। ਆਹ ਦੇਖ, ਇੱਧਰ ਘੱਟ ਚੜ੍ਹਿਆ ਸੀਗਾ ਪਾਣੀ। ਮੈਂ ਬੰਨੀ ਬਣਾ ਕੇ ਫੇਰ ਇੱਧਰ ਆ ਦੇਖ ਚੜਾਇਆ। ਹੁਣ ਤਾਂ ਬਹੁਤ ਇੱਥੇ ਵੀ ਪਾਣੀ ਆ, ਇਹ ਵੀ ਗਰਮ ਹੋਇਆ ਪਿਆ ਵਾ। ਸਾਰਾ ਪਾਣੀ ਲੱਗ ਗਿਆ ਗਾਇਸ। ਹੁਣ ਇਹ ਇੱਟਾਂ ਚੜਾ ਲੈਂਦੇ ਆ ਤੇ ਫੇਰ ਤੁਹਾਨੂੰ ਆਪਾਂ ਮਿਲਦੇ ਆ, ਠੀਕ ਹੈ ਜੀ, ਠੀਕ ਹੈ।
ਤਾਂ ਦੋਸਤੋ, ਆਪਣਾ ਰੀਤਾ ਭਾ ਆ ਗਿਆ। ਹਾਂਜੀ ਜੀ।
ਆਈ ਮੇਰੀ ਲਾਡੀ ਆ ਗਈ, ਮੇਰੀ ਲਾਡੀ।
ਇੱਧਰ ਵੀ, ਇੱਧਰ ਛੋਟੀ ਲਾਡੀ।
ਸੋਹਣੀ ਲਾਡੀ ਆ ਗਈ।
ਆ ਜਾ, ਤੈਨੂੰ ਵੀ ਪਕੜ, ਆਓ ਤੈਨੂੰ ਵੀ ਪਕੜੀਏ। ਆਓ, ਆਓ ਤੁਹਾਨੂੰ ਵੀ ਪਕੜੀਏ। ਆਓ ਨੀ ਤੁਹਾਨੂੰ ਵੀ। ਇਹ ਕਿਹੜਾ ਪਾਈ ਆ? ਕੌਣ ਛੱਡ ਕੇ ਗਿਆ ਤੈਨੂੰ?
ਮੈਂ ਲੈ ਕੇ ਆਇਆ ਉਹਨੂੰ।
ਐ ਚੀਜ਼ੀ ਖਾਈਏ, ਆਓ ਚੀਜ਼ੀ ਖਾਈਏ।
ਗਾਇਸ, ਰੀਤਾ ਆ ਗਿਆ। ਹਾਂ, ਰੀਤੇ ਭਾ, ਹੈਲੋ ਗਾਇਸ ਕਰ ਦੇ।
Hello guys.
ਹਾਂ, ਅੱਗੇ।
ਹਾਂ, ਕੁਛ ਨਹੀਂ, ਅੱਗੇ।
ਗਾਇਸ, ਮੈਂ ਆ ਗਿਆ।
ਗਾਇਸ ਆ ਗਿਆ।
ਹੋਰ?
ਬਸ ਗਾਇਸ।
ਕਿਵੇਂ ਰਿਹਾ ਦਿਨ?
ਵਧੀਆ।
ਕੁੱਟ ਨਹੀਂ ਪਈ? ਕੀ ਕਹਿੰਦੇ ਸਰ ਜੀ ਨੇ ਇੰਨੇ ਦਿਨ ਬਾਅਦ ਸਕੂਲ ਗਿਆ?
ਕੁਛ ਨਹੀਂ।
ਬੈਠਾ ਰਿਹਾ? ਅੱਛਾ। ਹਾਂਜੀ ਮਾਮਾ, ਕੀ ਬਣਾਇਆ ਰੋਟੀ ਸਬਜ਼ੀ?
ਸਾਰੀਆਂ ਮੈਡਮਾਂ ਸਾਰੀਆਂ ਮੈਡਮਾਂ ਕਹਿੰਦੀਆਂ,
ਮੈਂ ਸਪਾਇਰਲ ਪਟਾਟੋ ਬਣਾ
ਬਣਾ ਲਓ, ਬਣਾ ਲਓ।
ਕਹਿੰਦੀਆਂ ਹੁਣ ਤੂੰ ਕਹਿ ਇੱਕ ਦਿਨ ਹੀ ਆਉਣਾ, ਮੈਂ ਕਿਹਾ ਲਗਾਤਾਰ ਆਉਣਾ, ਮੈਂ ਕਿਹਾ ਲਗਾਤਾਰ ਆਉਂਗੀ ਹੁਣ ਮੈਂ।
ਵਲੋਗ ਚੱਲਦਾ। ਆ ਵੀ ਨਹੀਂ ਗਈ ਮੰਮਾ ਸਕੂਲੇ, ਇਹਦੀ ਵੀ ਕਲਾਸ ਲਾਓ।
ਸਕੂਲੇ ਨਹੀਂ ਗਿਆ?
ਤੂੰ ਸਕੂਲੇ ਨਹੀਂ ਜਾਂਦੀ?
ਉੱਤੇ ਉੱਤੇ ਤੇ ਚਾੜ ਤੇ ਉੱਪਰ ਸਾਰੀ।
ਕਿਉਂ ਝੂਠ? ਅੱਜ ਗਈ ਸੀ? ਅੱਜ ਗਈ ਸੀ?
ਇੱਟਾਂ
ਅਰੇ।
ਇੱਟ ਸਾਰੀ ਉੱਤੇ ਚੜਾਈ।
ਰੇਤਾ ਸਾਰਾ।
ਸਾਰਾ ਰੇਤਾ ਇਕੱਠਾ ਕੀਤਾ।
ਤੇਲ ਲੱਗਦਾ।
ਚਲੋ ਦੋਸਤੋ, ਹੁਣ ਤੁਹਾਨੂੰ ਆਪਾਂ ਮਿਲਦੇ ਹਾਂ ਜੀ ਰੁਕ ਕੇ।
ਆਰਡਰ ਆ ਰਿਹਾ ਵਾ ਤੇ
ਮੋਟਰਸਾਈਕਲ ਧੋਣ ਚੱਲੇ ਦੋਸਤ, ਇੱਕ ਹੋਰ ਬੈਡ ਨਿਊਜ਼, ਮੋਟਰਸਾਈਕਲ ਦਾ ਟਾਇਰ ਫਟ ਗਿਆ, ਪਰ ਚਲੋ ਕੋਈ ਗੱਲ ਨਹੀਂ।
ਵਾਧੇ ਘਾਟੇ ਚੱਲਦੇ ਰਹਿੰਦੇ। ਚਲੋ ਗਾਇਸ, ਚੱਲਦੇ, ਮਿਲਦੇ ਤੁਹਾਨੂੰ ਹੁਣ ਆਪਾਂ ਰੁਕ ਕੇ। ਦੋਸਤੋ, ਮੰਨੂ ਆਪਣੀ ਚਲ ਗਈ ਸੀ ਘਰੇ, ਰੀਤਾ ਆਪਣਾ ਸਕੂਲੋਂ ਆ ਗਿਆ ਸੀ। ਹੁਣ ਇੱਧਰ ਦੇਖੋ ਇਹ ਕੀ ਪਾੜਨ ਦੇ ਆ, ਸਪਰਿੰਗ ਰੋਲ। ਤੇ ਗਾਇਸ ਇੱਧਰ ਮੈਂ ਤੇ ਮੰਮਾ ਤਾਂ ਹੀ ਆ। ਗਾਇਸ ਮੰਮਾ ਨੇ ਲੈ ਕੇ ਦਿੱਤੇ ਇਹਨਾਂ ਨੇ, ਗਾਇਸ ਪਿਆਰ ਵੀ ਨਹੀਂ ਕੀਤਾ।
ਗਾਇਜ਼, ਮੈਨੂੰ ਅੱਜ ਮੂੰਗਫਲੀ ਲਿਆ ਕੇ ਦਿੱਤੀ ਆ। ਲਵ you ਮੇਰਾ ਬੱਚਾ।
ਲੈ ਮੈਂ ਦੇ ਤੁਹਾਡਾ ਨੇ।
ਪਹਿਲਾਂ ਤਾਂ ਕਿਹਾ ਨਹੀਂ।
ਮਨਿੰਦਰ ਉਹ ਚੱਕੋ।
ਬਲੌਗ 'ਚ ਕਿਹਾ ਵਾ, ਸਾਰੇ ਜਣੇ ਗਵਾਹ ਨੇ।
ਨਹੀਂ ਮਿੱਠੇ ਮਿੱਠੇ ਦੇ ਦੋ ਤਨੇ ਦੇ ਦੋ ਤਨੇ ਮਿੱਠੇ, ਮੈਂ ਵੀ ਨਵੀਂ ਕਰਨੀ ਹੈ।
ਗਾਇਜ਼, ਮੈਂ ਪਹਿਲੇ ਦਿਨ ਮੂੰਗਫਲੀ ਖਾਧੀ ਅੱਜ।
25 ਸਾਲ, 25ਵੇਂ ਸਾਲ ਦੀ।
ਸੱਚੀ ਮੈਂ ਸੌ।
ਗਾਇਸ ਅਸੀਂ ਮੌਸਮ ਬਣਾ ਕੇ ਖਾਧੀ ਆ ਤੇ ਦੇਖੋ ਏਸੀ ਛੱਡ ਕੇ ਫੇਰ ਖਾਧੀ ਵੀ ਠੰਡ ਲੱਗੇ। ਅਸੀਂ ਕੱਚੇ ਕੰਮ ਨਹੀਂ ਕਰਦੇ। ਗਾਇਸ ਮੇਰਾ ਇਹੀ ਟਾਈਮ ਨਾ, ਵੈਸੇ ਮੈਂ ਬਾਹਰ ਫਿਰਦਾ ਹੁੰਦਾ ਵਾਂ ਵੀ, ਮੈਨੂੰ ਇਹੀ ਟਾਈਮ ਮਿਲਦਾ ਵਾ ਘੁੰਮਣ ਫਿਰਨ ਦਾ, ਮੈਂ ਇਸੇ ਟਾਈਮ 'ਚ ਸਾਰਿਆਂ ਨੂੰ ਚੀਜ਼ੀ ਲੈ ਕੇ ਦਿੰਦਾ ਵਾਂ। ਨਹੀਂ ਨਹੀਂ
ਮੈਂ ਬਾਹਰਲੀ ਚੀਜ਼ਾਂ ਖਾ ਕੇ ਖੁਸ਼ ਨਹੀਂ। ਤੂੰ ਦੱਸ, ਕਦੇ ਵੀ ਨਾ ਸਹੁੰ ਖਾ ਕੇ ਦੱਸ, ਜਦੋਂ ਤੂੰ ਬਾਹਰੋਂ ਚੀਜ਼ ਲਿਆਉਣਾ ਵਾ, ਮੈਂ ਕਿੰਨੀ ਕੁ ਖਾਣੀ ਆ?
ਬਸ ਆਹੀ ਖਾਣਾ।
ਇਹ ਵੀ ਜਿੱਦਣ ਕਦੇ ਮਿਲ ਜੇ ਤਾਂ।
ਆਏ ਪੁੱਤ।
ਗਾਇਸ ਸਪਰਿੰਗ ਰੋਲ ਖਾਣੇ, ਤੁਹਾਨੂੰ ਗਾਇਸ ਮਿਲਦੇ, ਮੈਨੂੰ ਖਾ ਲੈਣੇ।
ਇਹ ਨਾ ਮੂੰਗਫਲੀ ਵੀ ਨਾ, ਉਹ ਜਿਹੜੀ ਕਿਲੋਆਂ ਚ ਲਿਆਂਦੀ ਹੁੰਦੀ ਆ, ਉਹ ਨਹੀਂ ਸਵਾਦ ਲੱਗਦੀ।
ਉਹ ਨਹੀਂ ਲੱਗਦੀ ਸਵਾਦ ਹੈਗਾ।
ਜਿਹੜੀ ਆ ਇੰਨੇ ਕੁ ਲਿਫਾਫੇ 'ਚ ਥੋੜੀ ਜਿਹੀ ਲਿਆਓ ਨਾ, ਉਹੀ ਸਵਾਦ ਲੱਗਦੀ ਹੈ।
ਨਾਲ ਜਿਹੜੀ ਲਿਫਾਫੇ 'ਚ ਭੁੰਨਦੇ ਨੇ, ਲਿਫਾਫੇ 'ਚ ਪਵਾ ਲਾ ਉਦੋਂ, ਉਹ ਵੀ ਵਧੀਆ ਲੱਗਦੀ ਹੈ।
ਅਸੀਂ ਪਹਿਲਾਂ ਪਤਾ ਕਦੋਂ ਖਾਂਦੇ ਸੀ? ਜਦੋਂ ਰਾਮਲੀਲਾ ਦੇਖਣ ਜਾਂਦੇ ਹੁੰਦੇ ਸੀ। ਇੱਕ ਸਾਡੀ ਵੀਡੀਓ ਬੜੀ ਵਾਇਰਲ ਹੋਈ ਸੀ ਮੂੰਗਫਲੀ ਵਾਲੀ ਸ਼ਾਰਟ। ਉਹ ਪਤਾ ਕੀ ਸੀਗਾ? ਐ ਜਦੋਂ ਮੂੰਗਫਲੀ ਖੋਲਦੇ ਆ ਨਾ, ਆ ਜਦੋਂ ਇਹਦੇ ਵੀ ਗਾਂਹ ਦੋ ਪਾਰਟ ਕਰਦੇ ਆ, ਇਹਦੇ ਸੈਂਟਰ 'ਚ ਉਹ ਸੁੰਡੀ ਸੀਗੀ।
ਖੋਲ ਕੇ ਖਾਇਆ ਕਰੋ ਗਾਇਸ। ਚਲੋ ਗਾਇਸ ਤੁਹਾਨੂੰ ਮਿਲਦੇ ਆਪਾਂ, ਉੱਪਰ ਹੀ ਖਾ ਲਈਏ।
ਅੱਜ
ਗਾਇਸ ਮੈਂ ਹੁਣੀ ਹੁਣੀ ਬਾਹਰ ਸੀਗਾ, ਮੰਮੀ ਨੇ ਇੱਕ ਸਪੈਸ਼ਲ ਚੀਜ਼ ਲਈ। ਗਾਇਸ ਅੱਜ ਦਾ ਕ੍ਰੈਡਿਟ ਵੈਸ ਜਾਂਦਾ ਸਾਡੀ ਬੇਬੀ ਤਾਈ ਨੂੰ। ਜੇ ਤੁਸੀਂ ਵਲੋਗ ਦੇਖਦੇ ਹੋ, ਸਾਗ ਸਵਾਦ ਬਣਿਆ ਸੀ। ਸਵਾਦ ਸੀ ਜੀ, ਸਵਾਦ ਸੀ।
ਹੂੰ।
ਬਟ ਮਿਰਚਾਂ ਘੱਟ ਸੀ ਗਾਇਸ।
ਸਾਗ ਸਵਾਦ ਹੈ, ਇੰਨੀਆਂ ਮਿਰਚਾਂ ਨੇ,
ਗਾਇਸ ਨਹੀਂ ਗਾਇਸ, ਮਿਰਚਾਂ ਨਹੀਂ ਹੈਗੀਆਂ।
ਸਵਾਦ ਬਣਿਆ ਸਾਗ।
Thank you.
ਛਾਪਾ ਪੈ ਜਾਂਦਾ ਹੁੰਦਾ ਹੈ।
ਕੋਈ ਨਾ, ਫਿਰ ਕੀ ਆ।
ਹਾਂ, ਹੁਣ ਤਾਂ ਰੋਟੀ ਖਾ ਲਈ ਅਸੀਂ ਭਰਾਵਾ।
ਖਾਣਾ ਕੋਈ ਨਹੀਂ।
ਘਰੇ ਜਾਂਦੇ ਨੂੰ ਵਿਹਲੀ ਮਿਲਣੇ, ਘਰੇ ਜਾ ਕੇ ਵਿਹਲੀ ਮਿਲਣੇ ਆ।
ਅੱਜ ਤੈਨੂੰ ਘਰੇ ਵੀ ਨਹੀਂ ਮਿਲਣੀ।
ਉਹਦੇ ਚ ਪਾ ਦਿਆ ਸਾਗ ਨੂੰ।
ਜਾ ਜਿੱਤੇ ਪਾਗਲ ਹੋਏ, ਦੋ ਰੋਟੀਆਂ ਰੱਖ ਕੇ ਦੋ ਯਾਰ ਛੋਟੇ ਵੀਰ ਨੂੰ।
ਨਹੀਂ, ਕੋਈ ਨਹੀਂ।
ਉਹ ਰੋਟੀਆਂ ਤੇ ਲਾ ਦੋ ਸਾਗ ਦੋ ਦੇ।
ਬਾਬਾ ਹੀ ਘਰੇ ਆ ਕੇ ਬਚਾ ਲਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।
ਹੁਣ ਬਾਬਾ ਕਰੇ।
ਗਿਆ ਸੀ ਗੁਰਦੁਆਰੇ?
ਆ ਜਾ ਓਏ ਸੰਧੂ।
ਹਾਂ। ਯਾਰ ਮੈਂ ਵੀ ਰੂਟੀਨ ਬਣਾ ਲਿਆ ਦੁਬਾਰਾ ਤੋਂ ਫੇਰ।
ਸੀ ਮੇਰਾ ਕਿੰਨਵਾ?
ਸੰਧੂ।
ਬੀਮਾ ਡੇ 20। ਆ ਦੇਖੀ ਤੂੰ।
ਮੈਂ ਨਾ ਘਰੇ ਫੋਨ ਕਰਕੇ ਪੁੱਛਣਾ ਵੀ ਇਹਦੇ ਛਿੱਤਰ ਪਏ ਕਿ ਨਹੀਂ। ਮੈਂ ਹੋਰ ਅੱਗ ਤੇ ਫੂਸ ਪਾਉਣਾ ਅੱਜ।
ਅੱਜ ਐ ਕਰੋ, ਤੁਸੀਂ ਵੀਡੀਓ ਕਾਲ ਹੀ ਕਰ ਲਿਓ।
ਤੂੰ ਤਾਂ ਹੀ ਸੁਣ, ਜਦੋਂ ਪੈਣ ਲੱਗੇਗਾ ਮੈਂ ਆਪੇ ਕਰ ਲੂੰਗਾ।
ਮੈਨੂੰ ਦੱਸ, ਮੈਂ ਤੇਲ ਪਾ ਦੂੰਗਾ।
ਹਾਂ, ਉਹ ਕਹਿੰਦਾ ਆ ਪਿੱਛੇ ਤੇਲ ਵਾਲੇ ਨੇ।
ਆ ਦੇ।
ਚਲੋ ਫਿਰ ਇਧਰੋਂ
ਲੈ ਭਲਾ ਅੱਜ 100 ਰੁਪਏ ਲਾਉਣਾ ਪੈ ਜਾ, ਪੈਟਰੋਲ ਦੀ ਬੋਤਲ ਲੈ ਕੇ ਆ।
ਬੰਦ ਕਰ, ਉੱਧਰ ਕਰ।
ਲਿਆ।
ਰੋਟੀਆਂ ਦੇ ਦੋ।
ਪਵਨੀਤ ਹੈ।
ਆਹ
ਤੈਨੂੰ ਬੰਦ ਕਰ।
ਰੋਟੀ ਵੀ ਰੱਖ ਦੇਣੀ, ਦੋ ਰੋਟੀਆਂ ਤੇ ਸਾਗ ਇਹਨੂੰ।
ਓਹੋ।
ਦੋ ਰੋਟੀਆਂ ਕੱਢ ਕੇ ਦੇ ਦੇ ਭਰਾਵਾ।
ਤੈਨੂੰ ਬਾਅਦ ਚ ਤੈਨੂੰ ਮੈਂ ਬਾਅਦ ਚ ਦੱਸੂ ਕੋਈ ਨੀ।
ਸਾਹਮਣੇ।
ਕਿੱਥੇ ਬੈਠਾਂਗੇ, ਉੱਥੇ ਕਿ ਇੱਥੇ?
ਇੱਥੇ ਆ ਜਾ।
ਨਹੀਂ, ਖਾ ਲਓ ਜੀ।
ਵਧੀਆ ਬਣਿਆ ਸਾਗ। ਉਹ ਇੱਥੇ ਆਇਆ।
ਤਾਂ ਦੋਵੇਂ ਨੇ ਖਾਂਦੇ।
ਬਣਿਆ ਬਹੁਤ ਸਵਾਦ।
ਹਨਾ?
ਇੱਕ ਇੱਕ ਖਾਂਦੇ ਆ।
ਉਹਨੇ ਨਹੀਂ ਖਾਣੀ।
ਉਹ ਮੈਂ ਬਸ ਚੱਲਾ ਉੱਧਰ ਲਾ ਰਹੇ ਰੋਟੀ।
ਆ ਫਿਰ ਇੱਕ ਇੱਕ ਖਾ ਲਾ।
ਉਹ ਖਾ ਲਾ
ਭਰਾਵਾ ਯਾਰ। ਬਾਬੇ ਉਹਨਾਂ ਅੰਮ੍ਰਿਤ ਛਕਿਆ ਬਾਬੇ ਮੈਂ।
ਬਾਬੇ।
ਬਾਬੇ। ਚਲ ਇੱਧਰ ਮਿਲਦੇ ਆ।
ਇੱਥੇ ਬਹਿ ਕੇ ਖਾਣਾ।
ਅੰਦਰ ਬੈਠ ਲਓ ਯਾਰ। ਨਹੀਂ ਬੈਠ।
ਅੰਦਰ ਨਹੀਂ ਬੈਠਣਾ।
ਅੰਦਰ ਬੈਠ
ਇੱਥੇ ਬਹਿ ਜਾ।
ਬਹਿ ਜਾ ਭਰਾਵਾ ਸ਼ਰਮ।
ਨਾਲ ਖਾ ਲਾ।
ਤੂੰ ਸਾਗ ਦੇ।
ਖਾ ਲਾ, ਖਾ ਲਾ, ਕੋਈ ਨਾ।
ਇਹਦਾ ਖਾ ਨਹੀਂ ਹੋਣਾ ਇੰਨਾ।
ਸਹੀ ਗੱਲ ਆ, ਥੋੜਾ ਦੋ ਕੁ ਚਮਚ ਪਾ ਦੋ, ਬਹੁਤ ਆ।
ਉਹਦਾ ਫੜਾ। ਇੰਨਾ ਸਾਗ ਤਾਂ ਮੈਂ ਕਹਿੰਦੀ ਹਾਂ, ਸਾਰਾ ਨਹੀਂ ਖਾ ਹੋਣਾ, ਸਾਰੇ ਜਣੇ ਤੋਂ ਖਾ ਹੋਣਾ।
ਬਾਕੀ ਤਾਂ ਛਿੱਤਰ ਹੀ ਖਾਣੇ ਨੇ ਜਾ ਕੇ।
ਹੈ ਤਾਂ ਘਰ ਜਾ ਕੇ ਬੇਲਣੇ ਖਾਣੇ ਆ।
ਇਹ ਤਾਂ ਖਾ ਹੀ ਨਹੀਂ ਹੋਣਾਗਾ।
ਹੈ ਤਾਂ ਘਰੇ ਜਾ, ਹੈ ਤਾਂ ਘਰੇ ਜਾ ਕੇ ਬੇਲਣੇ ਖਾਣੇ ਆ।
ਮੈਨੂੰ ਇਹਦੀ ਸ਼ਕਲ ਦੱਸਦੀ ਇਹਦੀ ਸਿਹਤ ਨਹੀਂ ਦੱਸਦੀ ਇਹ ਕਿੰਨਾ ਕੁ ਖਾਣ ਵਾਲਾ ਵਾ।
ਬਾਕੀ ਤਾਂ ਛਿੱਤਰ ਹੀ ਖਾਣੇ ਘਰੇ ਜਾ ਕੇ।
ਹੈ ਤਾਂ ਘਰ
ਤਾਂ ਇਹਦਾ ਕਾਲਾ ਹੋਇਆ ਰੋਟੀ ਨਹੀਂ ਖਾਂਦਾ।
ਮੈਂ ਦੱਸਦਾ ਘਰੇ ਜਾਂਦਾ ਕੀ ਕਰੀ। ਇੱਧਰ ਦੇਖ ਆ ਫੜ।
ਅੱਗੇ ਕਮਰਾ ਵਾ ਨਾ ਅੰਦਰ, ਮੈਂ ਜਾਣਾ ਕੇ ਬਾਹਰ ਸੌਂ ਗਿਆ।
ਇੱਧਰ ਦੇਖ, ਇੱਧਰ ਦੇਖ, ਜਾਂਦਾ ਘਰੇ ਜਾ
ਸੁੱਤੇ ਪਏ ਦੇ ਪੈਣ।
ਓ ਇਹ ਨਾ ਹੋਵੇ ਸੁੱਤੇ ਦੀ ਚਪੇੜਾਂ ਵੱਜੀ ਜਾਣ।
ਸੰਧੂ ਇੱਧਰ ਘਰੇ ਜਾ ਕੇ ਪਤਾ ਕੀ,
ਇੱਕ ਵਾਰੀ ਪਈ ਸੀ ਮੇਰੇ ਸੁੱਤੇ ਵੇਲੇ ਚਪੇੜਾਂ।
ਪਹਿਲਾਂ ਮੇਰੀ ਗੱਲ ਸੁਣ, ਤੂੰ ਘਰੇ ਜਾ ਕੇ ਪਤਾ ਕੀ ਕਰੀ? ਮੰਮੀ, ਤੂੰ ਇੱਧਰ ਕਰ ਯਾਰ, ਮੈਂ ਤੇ ਕਰ ਦਵਾਂ। ਮੰਮੀ,
ਮਾਫੀ ਦੇ ਦੋ।
ਸੁੱਤੇ ਪਏ ਦੇ ਮਨਿੰਦਰ ਦੇ ਕੁੱਟ ਪਈ ਸੀ ਇੱਕ ਵਾਰੀ। ਚੱਕ ਚੱਕ ਮਾਰਿਆ ਸੀ ਭਰਾ।
ਕਿਉਂ ਸੁੱਤੇ ਹੋਏ ਕਾਹਤੋਂ ਪਈ ਸੀ?
ਮੈਨੂੰ ਸਕੂਲੇ ਛੱਡਣ ਗਏ, ਚਲੇ ਗਏ ਸੰਗੋਵਾਲ ਹੈ।
ਮੈਂ ਕੁੰਡਾ ਲਾ ਕੇ
ਕੁੰਡਾ ਲਾ ਕੇ ਸੌਂ ਗਿਆ।
ਆਹੋ, ਉਹਦਾ ਪਤਾ।
ਆਹ ਵਾਲਾ ਵੀ, ਆਹ ਵਾਲਾ ਵੀ, ਸਾਰੇ ਕੁੰਡੇ ਲਾ ਕੇ ਸੌਂ ਗਿਆ।
ਨਹੀਂ। ਮੈਨੂੰ ਜਾਗਦੇ ਤੇ ਵਾਧੂ ਪਈ ਆ, ਸੁੱਤੇ ਹੋਏ ਨਹੀਂ ਪਈ।
ਓਏ ਭਰਾਵਾ।
ਆ ਰੀਤ ਕੋ ਜਿੱਡਾ ਸੀਗਾ।
ਜਾਉਣ ਲੱਗੇ ਦਰਵਾਜ਼ਾ ਭੰਨਣੇ, ਦਰਵਾਜ਼ਾ ਨਾ ਖੋਲੇ ਭਰਾਵਾ। ਇੱਧਰ ਫਰੀਦ ਕੇ ਸ਼ੀਸ਼ਾ ਲੱਗਾ, ਮੈਂ ਸ਼ੀਸ਼ਾ ਕੰਧ ਟੱਪਣ ਲੱਗਾ, ਮੇਰੇ ਸ਼ੀਸ਼ਾ ਵੱਜ ਗਿਆ। ਇੱਕ ਲੱਥੇ ਤੱਕ ਉਤਰੇ ਭਰਾਵਾ।
ਆ ਰੀਤ ਜਿੱਡਾ ਨਾ, ਇਹ ਤੋਂ ਨਿੱਕੇ ਜਿਹੇ ਹੁੰਦੇ ਬਸ ਮੇਰੇ ਚ ਉਹ ਪਈ ਆ। ਮੈਨੂੰ ਤਾਂ ਭਰਾ ਹੱਥੋਂ ਦਾ ਕੁੱਟ ਨਹੀਂ, ਮੈਨੂੰ ਮੰਮੀ ਬੈਟ ਨਾਲ ਕੁੱਟਦੀ ਹੁੰਦੀ ਸੀ, ਬੈਟ ਨਾਲ।
ਲੈ ਮੇਰੇ ਬੈਟ ਵੱਜੇ ਜਦੋਂ।
ਪੌੜੀ ਲਾ ਕੇ, ਠੀਕ ਹੈ, ਫਿਰ ਚੜ ਕੇ ਕਹਿੰਦਾ ਸੁੱਤਾ ਪਿਆ ਸੀਗਾ, ਫਿਰ ਗੇਟ ਖੋਲ ਕੇ ਫਿਰ ਸੁੱਤੇ ਦੇ ਪਈਆਂ ਇਹਦੇ ਫਿਰ।
ਕਿਹਨੇ ਕੁੱਟਿਆ ਸੀ?
ਕੌਣ ਕੁੱਟ ਸਕਦਾ?
ਮੰਮਾ।
ਤਾਂ ਦੋਸਤੋ, ਸਾਗ ਨਾਲ ਰਾਤੀ ਰੋਟੀ ਖਾ ਕੇ ਚੁੱਪ ਕਰਕੇ ਸੋ ਕੇ ਗਏ ਸੀ। ਕਿਸੇ ਨੂੰ ਕੋਈ ਧਿਆਨ ਨਹੀਂ ਵੀ ਵਲੋਗ ਵੀ ਬਣਾਉਣਾ ਹੁੰਦਾ, ਪਤਾ ਨਹੀਂ ਸਾਗ 'ਚ ਕੀ ਪਾ ਕੇ ਭੇਜਤਾ ਸਾਨੂੰ। ਤਾਂ ਸਾਰੇ ਜਣੇ ਸੋ ਗਏ ਸੀਗੇ ਇੱਥੇ, ਪਾਪਾ ਵੀ ਸੋ ਗਏ।
ਕੀ ਪਾ ਕੇ ਭੇਜਤਾ? ਜ਼ਹਿਰ ਪਾ ਕੇ ਭੇਜਤਾ ਸੀ।
ਪਤਾ ਨਹੀਂ ਕੀ ਪਾ ਕੇ ਭੇਜਤਾ ਗਏ, ਸਾਰੇ ਜਣੇ ਸੋ ਗਏ।
ਸਵਾਦ ਬਣਿਆ ਸੀ ਤਾਂ।
ਹਾਂ।
ਸਵਾਦ ਬਣਿਆ ਸੀ, ਖਾ ਕੇ ਬਾਹਲੀਆਂ ਰੋਟੀਆਂ ਖਾ ਲਈਆਂ, ਜ਼ਿਆਦੇ ਭੁੱਕੀ ਚੜ ਗਈ।
ਅੰਮਾ, ਹੁਣ ਮੈਂ 7 14 ਰੋਟੀ ਖਾਣੀ ਆ, ਠੀਕ ਆ?
ਚੱਲ ਚੱਲ, 14 ਖਾਣੀਆਂ।
ਤਾਂ ਚਲੋ ਦੋਸਤੋ, ਗਾਇਜ਼, ਅੱਜ ਆਪਾਂ ਉੱਤੇ ਵਾਲੀ ਕੰਧ ਢਾਣੀ ਆ, ਮਤਲਬ ਗਾਇਜ਼ ਢਾਹ ਢੂ ਦਿੱਤੀ ਹਜੇ ਥੋੜੀ ਜਿਹੀ, ਹਜੇ ਹੋਰ ਵੀ ਢਾਣੀ ਹੈ। ਤਾਂ ਤੁਸੀਂ ਦੇਖਿਓ ਅਗਲੇ ਵਲੋਗ 'ਚ ਕੰਧ ਕਿਹੜੀ ਢਾਈ ਆ। ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ। ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ, ਕਮੈਂਟ, ਸ਼ੇਅਰ ਕਰ ਦਿਓ ਗਾਇਸ। ਸਾਰੇ ਜਣੇ ਲਾਈਕ ਕਰ ਦਿਆ ਕਰੋ, ਰਿਸ਼ਤੇਦਾਰ ਹੀ ਦੇਖਦੇ, ਰਿਸ਼ਤੇਦਾਰੋ ਗਾਂਹ ਭੇਜ ਦਿਆ ਕਰੋ।
ਹਾਂਜੀ, ਸਾਰੇ ਭੇਜ ਦਿਆ ਕਰੋ ਜੀ, ਠੀਕ ਹੈ ਜੀ। ਵੈਸੇ ਤਾਂ ਮੈਂ ਕਿਸੇ ਨੂੰ ਜੀ ਕਹਿੰਦਾ ਨਹੀਂ, ਪਰ ਭੇਜ ਦਿਆ ਕਰੋ ਜੀ।
ਜਿਹੜੇ ਦੂਜੇ ਵੀ ਦੇਖਦੇ ਆ, ਆਪਣੇ ਨਵੇਂ ਰਿਸ਼ਤੇਦਾਰ ਬਣੇ, ਮਤਲਬ ਗਾਇਸ, ਜਿਹੜੇ ਆਪਣੇ ਇੰਸਟਾ ਫੈਮਿਲੀ, YouTube family ਆ, ਉਹ ਵੀ ਸਾਰੇ ਸ਼ੇਅਰ ਕਰ ਦਿਆ ਕਰੋ।
ਗਾਇਸ ਫੈਮਿਲੀ। ਠੀਕ ਹੈ ਜੀ।
ਠੀਕ ਹੈ ਜੀ।
ਬਾਏ ਬਾਏ ਦੋਸਤੋ, love you too, like, comment, share ਕਰ ਦਿਓ ਜੀ।